ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਅਭਿਅਮ ਸ਼ਰਮਾ ਦੀ ਅਗਵਾਈ ਹੇਠ ਕੈਂਡਲ ਮਾਰਚ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਪਾਰਸ਼ਦ ਰਜਤ ਸ਼ਰਮਾ ਆਪਣੇ ਸਮੂਹ ਟੀਮ ਮੈਂਬਰਾਂ ਦੇ ਨਾਲ ਮੌਜੂਦ ਹੋਏ। ਇਸ ਮੌਕੇ ਤੇ ਉਹਨਾਂ ਨੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਅਭਿਅਮ ਸ਼ਰਮਾ ਨੇ ਤੇ ਰਜਤ ਸ਼ਰਮਾ ਨੇ ਕਿਹਾ ਕਿ ਮਨੀਪੁਰ ਵਿੱਚ ਮਿਲੀਆਂ ਔਰਤਾਂ ਤੇ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਨੂੰ ਲੈ ਕੇ ਕੇਂਦਰ ਸਰਕਾਰ ਅਜੇ ਤੱਕ ਵੀ ਆਪਣਾ ਮੂੰਹ ਬੰਦ ਕਰਕੇ ਬੈਠੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਦੇ ਰਵੱਈਏ ਦੀ ਨਿਖੇਧੀ ਕਰਦੇ ਹਾਂ ਤੇ ਉਹਨਾਂ ਨੇ ਕਿਹਾ ਕਿ ਨਾ ਹੀ ਉਹਨਾਂ ਦਾ ਕੋਈ ਬਿਆਨ ਆਇਆ ਹੈ ਤੇ ਨਾ ਹੀ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਕੋਈ ਆਪਣਾ ਰਵੱਈਆ ਵਿਅਕਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਗਰ ਇਹੋ ਜਿਹਾ ਹੀ ਕੇਂਦਰ ਸਰਕਾਰ ਦਾ ਰਵੱਈਆ ਰਿਹਾ ਤੇ ਯੂਥ ਕਾਂਗਰਸ ਦਿੱਲੀ ਵੱਲ ਨੂੰ ਕੂਚ ਕਰੇਗੀ, ਉਹ ਕਿਸੇ ਵੀ ਤਰ੍ਹਾਂ ਤੋਂ ਪਿੱਛੇ ਨਹੀਂ ਹਟਣ ਵਾਲੀ। ਲੋਕਾਂ ਦੇ ਇਨਸਾਫ ਵਾਸਤੇ ਤੇ ਲੋਕਾਂ ਦੇ ਹੱਕਾਂ ਵਾਸਤੇ ਯੂਥ ਕਾਂਗਰਸ ਜਿਹੜੀ ਹੈ ਹਮੇਸ਼ਾ ਤਿਆਰ ਸੀ ਤੇ ਅੱਗੇ ਵੀ ਤਿਆਰ ਰਹੇਗੀ। ਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਹੈ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਆਪਣੀਆਂ ਨੀਤੀਆਂ ਵਿੱਚ ਬਦਲਾਵ ਕਰੇ ਤਾਂ ਜੋ ਲੋਕਾਂ ਨੂੰ ਰਾਹਤ ਹੋਵੇ ਤੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਤੇ ਲੋਕਾਂ ਨੂੰ ਜਿਹੜੀ ਬੇਚੈਨੀ ਇਸ ਮੌਕੇ ਤੇ ਹੈ, ਉਸ ਨੂੰ ਦੂਰ ਕਰਨਾ ਕੇਂਦਰ ਸਰਕਾਰ ਦਾ ਫਰਜ਼ ਹੈ। ਇਸ ਮੌਕੇ ਤੇ ਉਹਨਾਂ ਨੇ ਕੈਂਡਲ ਜਲਾ ਕੇ ਮ੍ਰਿਤਕਾਂ ਦੇ ਆਤਮਿਕ ਸ਼ਾਂਤੀ ਵਾਸਤੇ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਵੀ ਕੀਤੀ।
ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਭਾਰਤੀ ਜਨਤਾ ਪਾਰਟੀ।
ਜੀ, ਬਚਪਨ ਦੇ ਵਿੱਚ ਸੁਣਿਆ ਕਰਦੇ ਸੀਗੇ ਕਿ ਰੋਮ ਦਾ ਇੱਕ ਰਾਜਾ ਸੀਗਾ ਤੇ ਰੋਮ ਜਲ ਰਿਹਾ ਸੀ, ਉਹ ਬਾਂਸਰੀ ਵਜਾ ਰਿਹਾ ਸੀ। ਉਹੀ ਹਾਲ ਸਾਡੇ ਭਾਰਤ ਦੇਸ਼ ਦਾ ਇਸ ਵੇਲੇ। ਮਨੀਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਿੰਸਾ ਚਰਮ ਸੀਮਾ ਤੇ ਪਹੁੰਚ ਚੁੱਕੀ ਹੈ, ਉਸੇ ਤਰੀਕੇ ਦੇ ਨਾਲ ਸਾਡਾ ਤਾਨਾਸ਼ਾਹ ਰਾਜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਦੀ ਨਾਈਜੀਰੀਆ ਜਾ ਰਿਹਾ, ਕਦੀ ਸ਼ਾਲ ਪਵਾ ਰਿਹਾ, ਕਦੇ ਫੋਟੋਆਂ ਖਿਚਾ ਰਿਹਾ, ਵੀਡੀਓਆਂ ਪਾ ਰਿਹਾ। ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੇ ਵੀ ਮਨੀਪੁਰ ਦਾ ਫੇਰਾ ਦੌਰਾ ਕੀਤਾ। ਪਰ ਮੈਂ ਪੁੱਛਣਾ ਚਾਹਾਂਗਾ ਮੌਜੂਦਾ ਸਰਕਾਰ ਤੋਂ, ਸੈਂਟਰ ਦੀ ਸਰਕਾਰ ਤੋਂ, ਅਮਿਤ ਸ਼ਾਹ ਜੀ ਕੋਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲੋਂ, ਇਹ ਕਿਸ ਤਰੀਕੇ ਦਾ ਸ਼ਾਸਨ ਹੈ? ਮਨੀਪੁਰ ਦੇ ਵਿੱਚ ਇੱਕ ਜ਼ਿਲ੍ਹੇ 'ਚ ਛੇ ਡੈੱਡ ਬੋਡੀਆਂ ਬਰਾਮਦ ਹੋਈਆਂ, ਤਿੰਨ ਬੱਚਿਆਂ ਦੀਆਂ ਤੇ ਤਿੰਨ ਮਹਿਲਾਵਾਂ ਦੀਆਂ। ਕਹਿੰਦੇ ਆ ਅਸੀਂ ਕਿ ਵੂਮਨ ਐਮਪਾਵਰਮੈਂਟ ਹੈ। ਇਹ ਕਿਸ ਤਰੀਕੇ ਦਾ ਆਪਣੇ ਹਿਊਮਨ ਬੀਇੰਗਸ ਦੇ ਨਾਲ ਤੁਸੀਂ ਬਿਹੇਵ ਕਰ ਰਹੇ ਹੋ? ਕਿਸੇ ਤਰੀਕੇ ਦਾ ਕੋਈ ਨਿਆਂ ਨਹੀਂ, ਜੰਗਲ ਰਾਜ ਚੱਲ ਰਿਹਾ। ਜਿਹੜੀ ਪਾਰਟੀ ਨੇ ਇਹਨਾਂ ਨੂੰ ਸਮਰਥਨ ਦਿੱਤਾ ਸੀਗਾ, ਉਹ ਪਾਰਟੀ ਨੇ ਸਮਰਥਨ ਵੀ ਵਾਪਸ ਲੈ ਲਿਆ। ਇਹ ਬਿਲਕੁਲ ਹੀ ਨਿਕੰਮੇ ਹੋ ਚੁੱਕੇ ਹੈ। ਫੋਟੋ ਲੀਡਰ ਬਣ ਗਿਆ ਪ੍ਰਧਾਨ ਮੰਤਰੀ ਮੋਦੀ।
ਸਾਰੇ ਬੱਚੇ ਬੱਚੇ ਦੇ ਮੂੰਹ ਤੇ ਹੈ ਕਿ ਇਹ ਫੋਟੋ ਲੀਡਰ ਹੈ, ਇਹ ਲੋਕਾਂ ਦਾ ਲੀਡਰ ਨਹੀਂ ਹੈ। ਲੀਡਰ ਦਾ ਕੰਮ ਹੁੰਦਾ ਲੋਕਾਂ ਨੂੰ ਲੈ ਕੇ ਚੱਲਣਾ, ਲੋਕਾਂ ਦੀਆਂ ਸਮੱਸਿਆ ਦਾ ਸਮਾਧਾਨ ਲੱਭਣਾ, ਨਾ ਕਿ ਅਸੀਂ ਵਿਦੇਸ਼ਾਂ ਦੇ ਦੌਰੇ ਕਰਨੇ, ਅਸੀਂ ਨਵੇਂ-ਨਵੇਂ ਸੂਟ ਪਾਣੇ, ਜਾਕਟਾਂ ਪਾਣੀਆਂ। ਮੈਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ, ਜੇ ਪਰਮਾਤਮਾ ਨੇ ਤੁਹਾਨੂੰ ਇਸ ਗੱਦੀ ਨਾਲ ਨਵਾਜਿਆ ਹੈ ਤੇ ਇਹਦਾ ਨਿਆਂ ਕਰੋ। ਜੇ ਇਹਦਾ ਨਿਆਂ ਨਹੀਂ ਕਰੋਗੇ, ਪਠਾਨਕੋਟ ਯੂਥ ਕਾਂਗਰਸ ਦਿੱਲੀ ਕੂਚ ਕਰੇਗੀ। ਤੁਹਾਡੇ ਨਿਵਾਸ ਦੇ ਉੱਤੇ ਆ ਕੇ ਤੁਹਾਨੂੰ ਜਗਾਉਣ ਦਾ ਕੰਮ ਕੀਤਾ ਜਾਏਗਾ। ਸੁੱਤੀ ਸਰਕਾਰ ਨੂੰ, ਬੋਲੀ ਸਰਕਾਰ ਨੂੰ ਕੰਨਾਂ ਦੇ ਵਿੱਚ ਸੁਣਾਇਆ ਜਾਏਗਾ ਕਿਸ ਤਰੀਕੇ ਦੇ ਨਾਲ ਅਤਿਆਚਾਰ ਹੋ ਰਿਹਾ ਮਨੀਪੁਰ ਦੇ ਵਿੱਚ। ਅਸੀਂ ਪੰਜਾਬ ਯੂਥ ਕਾਂਗਰਸ, ਰਾਹੁਲ ਗਾਂਧੀ ਜੀ ਦੀ ਆਰਮੀ, ਸੈਨਾ, ਅਸੀਂ ਹਰ ਤਰੀਕੇ ਦੇ ਨਾਲ ਮਨੀਪੁਰ ਦੇ ਨਾਲ ਹੈ। ਇਹ ਸਾਡੇ ਨਾਲ ਰਜਤ ਜੀਐਮਸੀ ਨੇ ਆਏ ਨੇ, ਯੂਥ ਦੇ ਲੀਡਰ ਸਾਗਰ ਨੇ, ਵੀਰੇਨ ਜੀ ਨੇ, ਹੋਰ ਮੇਰੇ ਭਰਾ ਸਾਰੇ ਆਏ ਨੇ। ਇਹ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ ਕਿ ਇਹ ਜਿਸ ਤਰੀਕੇ ਦੇ ਨਾਲ ਮਨੀਪੁਰ ਨੂੰ ਇੱਕ ਬੁਚਰ ਹਾਊਸ ਬਣਾਤਾ, ਸਲਾਟਰ ਹਾਊਸ ਬਣਾਤਾ ਕਿ ਜਿਹੜਾ ਨਹੀਂ ਆਂਦਾ ਉਹ ਕਤਲ ਕਰਦਾ ਗਾਂਹ ਜਾਂਦਾ, ਕਤਲ ਕਰਦਾ ਗਾਂਹ ਜਾਂਦਾ। ਇਹ ਕਿਸ ਤਰੀਕੇ ਦੀ ਤੁਸੀਂ ਤਾਨਾਸ਼ਾਹੀ ਸਰਕਾਰ ਚਲਾ ਰਹੇ ਹੋ?
ਦਾ ਜੋ ਪ੍ਰੋਟੈਸਟ ਹੈ, ਉਹ ਸਾਡੇ ਹੋਣਹਾਰ ਲੀਡਰ ਅਭਿਅਮ ਸ਼ਰਮਾ, ਡਿਸਟ੍ਰਿਕਟ ਯੂਥ ਕਾਂਗਰਸ ਪ੍ਰੈਜ਼ੀਡੈਂਟ ਦੁਆਰਾ ਕੀਤਾ ਗਿਆ ਹੈ। ਤੁਸੀਂ ਸਾਰਿਆਂ ਨੇ ਦੇਖਿਆ ਕਿ ਭਾਰੀ ਸੰਖਿਆ ਦੇ ਵਿੱਚ ਅੱਜ ਇੱਥੇ ਯੂਥ ਇਕੱਠਾ ਹੋਇਆ ਹੈ। ਯੂਥ ਇਕੱਠਾ ਹੋਣ ਦਾ ਮਤਲਬ ਹੁੰਦਾ ਹੈ ਕਿ ਜੋ ਦੇਸ਼ 'ਚ ਤਾਨਾਸ਼ਾਹੀ ਸਰਕਾਰ ਹੈ, ਉਹ ਕਿਸੇ ਦੀ ਵੀ ਨਹੀਂ ਸੁਣ ਰਹੀ। ਜਿੱਦਾਂ ਕਿ ਅਭਿਅਮ ਜੀ ਨੇ ਦੱਸਿਆ ਕਿ ਮਨੀਪੁਰ ਦੇ ਵਿੱਚ ਹਿਊਮਨ ਰਾਈਟਸ ਜਿਹੜੇ ਹੁੰਦੇ ਆ, ਉਹਦੀ ਉਲੰਘਣਾ ਹੋ ਰਹੀ ਹੈ ਔਰ ਜਿੰਨੀ ਵੀ ਬੀਜੇਪੀ ਦੇ ਲੀਡਰ ਹੈ, ਚਾਹੇ ਉਹ ਮੈਂਬਰ ਪਾਰਲੀਮੈਂਟ ਹੈ, ਉਹਦੇ ਪਾਰਟੀ ਪ੍ਰੈਜ਼ੀਡੈਂਟ ਹੈ, ਕੋਈ ਵੀ ਐਸਾ ਬਿਆਨ ਜਾਰੀ ਨਹੀਂ ਕੀਤਾ ਗਿਆ ਔਰ ਇਹ ਦਰਸਾਉਂਦਾ ਹੈ ਕਿ ਸਰਕਾਰ ਹਰ ਪਾਸੋਂ ਫੇਲ ਹੋ ਚੁੱਕੀ ਹੈ ਔਰ ਇਸ ਬਾਰੇ ਕੋਈ ਵੀ, ਕਿਸੇ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ, ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਇਸ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ ਹੈ। ਔਰ ਅਭਿਅਮ ਜੀ ਰਾਹੀਂ ਔਰ ਸਮੁੱਚੀ ਯੂਥ ਕਾਂਗਰਸ ਵੱਲੋਂ ਆਪਾਂ ਆਗਾਹ ਕਰਨਾ ਚਾਹੁੰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਅੱਜ ਇੱਕ ਮਨੀਪੁਰ ਹੈ, ਕੱਲ੍ਹ ਨੂੰ ਕੋਈ ਦੂਸਰਾ ਜਾਂ ਤੀਸਰਾ ਮਨੀਪੁਰ ਬਣਿਆ ਤੇ ਦੇਸ਼ ਦੇ ਵਿੱਚ ਬੜਾ ਹੀ ਭਿਆਨਕ ਮਾਹੌਲ ਬਣ ਜਾਏਗਾ। ਅੱਜ ਵੀ ਮੌਕਾ ਹੈ, ਸੁਧਰ ਜਾਓ, ਅਨਿਯਥਾ ਤੁਹਾਨੂੰ ਬੜੇ ਗੰਭੀਰ ਪਰਿਣਾਮ ਭੁਗਤਣੇ ਪੈਣਗੇ। ਮੈਂ ਇੱਕ ਵਾਰੀ ਦੁਬਾਰਾ ਅਭਿਅਮ ਸ਼ਰਮਾ ਔਰ ਉਹਨਾਂ ਦੀ ਸਮੁੱਚੀ ਟੀਮ ਜੋ ਔਰ ਜਿਹੜੇ ਮੇਰੇ ਮੀਡੀਆ ਸਹਿਯੋਗੀ ਆਏ ਆ ਆਪਣਾ ਕੀਮਤੀ ਵਕਤ ਕੱਢ ਕੇ, ਇੱਕ ਵਾਰੀ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਜੀ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.